ਹੈਰਾਨਗੀ ਦੀ ਹੱਦ ਹੈ ਇਸ ਚੀਜ਼ ਦੀ, ਬੜਾ ਤਰਾਸਦੀ ਹੈ ਇਸ ਚੀਜ਼ ਦੀ। ਕੁਝ ਗੱਲਾਂ ਨੇ ਜਿਨ੍ਹਾਂ ਨੇ ਪੰਜਾਬ ਖਾ ਲਿਆ। ਸਭ ਤੋਂ ਪਹਿਲਾਂ ਵਿਦੇਸ਼ਾਂ ਨੇ। ਅੱਜ ਕਿੰਨੇ ਅਰਬ ਖਰਬ ਰੁਪਈਆ ਜਿਹੜਾ ਪੰਜਾਬ ਦਾ ਬਰਬਾਦ ਹੋਇਆ, ਜਿਹੜੇ ਡਿਪੋਰਟ ਹੋ ਕੇ ਇੰਡੀਆ ਵਾਪਸ ਆਏ ਨੇ। ਉਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ, ਵੇਖੋ ਵੇਖੀ। ਫਲਾਣੇ ਨੇ ਆਪਣੇ ਬੱਚੇ ਨੂੰ ਭੇਜਿਆ ਹੈ ਬਾਹਰ, ਮੈਂ ਵੀ ਭੇਜਾਂਗਾ। ਫਲਾਣੇ ਨੇ ਆਪਣੇ ਬੱਚੇ ਨੂੰ ਬਾਹਰ ਵਿਦੇਸ਼ ਵਾਸਤੇ ਭੇਜਿਆ, ਮੈਂ ਵੀ ਭੇਜਾਂਗਾ। ਕਿੰਨੇ ਲੋਕ ਨੇ। ਕੁਝ ਵਿਦੇਸ਼ਾਂ ਨੇ ਖਾ ਲਿਆ, ਵਿਦੇਸ਼ਾਂ ਦੇ ਨਾਲ ਕੁਝ ਨਸ਼ਿਆਂ ਨੇ ਖਾ ਲਿਆ, ਜਿਹੜੇ ਥੋੜ੍ਹੇ ਬਹੁਤੇ ਇੱਥੇ ਰਹਿ ਗਏ ਸਨ, ਮਾਫ ਕਰਿਓ, ਉਹਨੂੰ ਧਰਮ ਪਰਿਵਰਤਨ ਨੇ ਖਾ ਲਿਆ। ਧਰਮ ਪਰਿਵਰਤਨ ਬਹੁਤ ਜਗ੍ਹਾ ਦੇ ਉੱਤੇ ਹੋਇਆ ਵੀ ਹੈ ਤੇ ਹੋ ਵੀ ਰਿਹਾ ਹੈ। ਉਹਨਾਂ ਲੋਕਾਂ ਨੇ ਲਾਲਚ ਦੇ ਕੇ ਛੋਟੀਆਂ-ਛੋਟੀਆਂ ਪੀੜਾਂ, ਸਾਡੇ ਲੱਕ ਦਾ ਦਰਦ ਨਹੀਂ ਜਾਂਦਾ, ਸਾਡੇ ਸਿਰ ਦਾ ਦਰਦ ਨਹੀਂ ਜਾਂਦਾ, ਸਾਡੇ ਘਰੋਂ ਬਿਮਾਰੀ ਨਹੀਂ ਜਾਂਦੀ, ਆ ਤੇਰੇ ਯਿਸੂ ਦੇ ਅੱਗੇ ਆ ਕੇ ਅਰਦਾਸ ਕਰੀਏ, ਪ੍ਰਾਰਥਨਾ ਕਰੀਏ। ਜਿਹੜੇ ਪ੍ਰਾਰਥਨਾਵਾਂ ਕਰਦੇ ਸਨ ਉਹ ਅੱਜ ਜੇਲ੍ਹਾਂ ਦੇ ਵਿੱਚ ਨੇ। ਪਾਸਟਰ ਬਜਿੰਦਰ ਵਰਗੇ। ਆ ਗੁਰਦਾਸਪੁਰ ਤੋਂ ਇੱਕ ਹੋਰ ਖਬਰ ਆਈ ਸੀ, ਕਿੰਨੇ ਰੇਪ ਕੇਸ ਨਿਕਲੇ ਨੇ, ਧਰਮ ਪਰਿਵਰਤਨ ਕਰਵਾ ਕੇ ਦੂਜੇ ਪਾਸੇ ਚਲੇ ਗਏ। ਬੜੀ ਵੱਡੀ ਇਸ ਚੀਜ਼ ਦੀ ਤਰਾਸਦੀ ਹੋਈ। ਮਾਫ ਕਰਿਓ, ਬੜੀ ਅਸੀਂ ਛੋਟੀ ਜਿਹੀ ਕਹਾਵਤ ਪੜ੍ਹਦੇ ਹੁੰਦੇ ਸਾਂ ਕਿ ਜਦੋਂ ਦੋ ਬਿੱਲੀਆਂ ਲੜਦੀਆਂ ਹੋਣ ਨਾ, ਤੇ ਦੋ ਬਿੱਲੀਆਂ ਲੜਦੀਆਂ ਹੋਈਆਂ ਤੋਂ ਫਾਇਦਾ ਜਿਹੜਾ ਬਾਂਦਰ ਚੁੱਕ ਜਾਂਦਾ ਹੈ। ਇਹੀ ਕੁਝ ਸਾਡੇ ਨਾਲ ਵੀ ਹੋਇਆ ਪਿਛਲੇ ਪੰਜ ਸੱਤ ਸਾਲਾਂ ਤੋਂ। ਗੁਰਮਤਿ ਦੀਆਂ ਸਟੇਜਾਂ ਦੇ ਉੱਤੋਂ, ਗੁਰਮਤਿ ਦੀ ਗੱਲ ਕਰਨ ਦੇ ਵਿੱਚੋਂ, ਵੱਡੇ ਵੱਡੇ ਗੁਰਮਤਿ ਸਮਾਗਮਾਂ ਦੇ ਵਿੱਚੋਂ ਅਸੀਂ ਮਿਹਣੋ ਮਿਹਣੀ ਹੁੰਦੇ ਰਹੇ। ਕੁਝ ਸਟੇਟਮੈਂਟਾਂ ਇੱਧਰੋਂ ਆਉਂਦੀਆਂ ਰਹੀਆਂ, ਕੁਝ ਸਟੇਟਮੈਂਟਾਂ ਉੱਧਰੋਂ ਆਉਂਦੀਆਂ ਰਹੀਆਂ। ਗੁਰਮਤਿ ਬੜੀ ਦੂਰ ਦੀ ਗੱਲ ਰਹਿ ਗਈ। ਉਹ ਚੀਜ਼ ਦਾ ਫਾਇਦਾ ਜਿਹੜਾ ਹੈ ਈਸਾਈਅਤ ਦੇ ਲੋਕ ਚੁੱਕ ਗਏ, ਜਿਹਨਾਂ ਨਾਲ ਧਰਮ ਪਰਿਵਰਤਨ ਬੜੀ ਤੇਜ਼ੀ ਨਾਲ ਫੈਲਿਆ। ਮਿਸਲਾਂ ਹੋਇਆ ਕਰਦੀਆਂ ਸਨ ਪੰਜਾਬ ਦੇ ਵਿੱਚ। ਮਿਸਲਾਂ ਦੀ ਬੇਸ਼ੱਕ ਆਪਸ ਵਿੱਚ ਕਦੇ ਬਣਦੀ ਨਹੀਂ ਸੀ ਹੁੰਦੀ, ਪਰ ਜਦੋਂ ਬਾਹਰੀ ਹਮਲਾਵਰ ਆਉਂਦਾ ਹੁੰਦਾ ਸੀ, ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸਨ ਕਿ ਜਿਹੜਾ ਹੁਣ ਜਿਹੜੀ ਸਮੇਂ ਦੀ ਲੋੜ ਹੈ ਉਹ ਇਹ ਹੈ ਕਿ ਬਾਹਰੀ ਹਮਲਾਵਰ ਹਮਲਾ ਕਰੇਗਾ, ਸਾਡਾ ਨੁਕਸਾਨ ਕਰੇਗਾ, ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੰਮ ਕਰੀਏ। ਕੱਲ੍ਹ ਦਾ jathedar kuldip singh ਗੜਗੱਜ ਹੋਰਾਂ ਨੇ ਬੜਾ ਸੋਹਣਾ ਬਿਆਨ ਦਿੱਤਾ ਹੈ। ਉਹ ਪਿੰਡਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਧਰਮ ਪ੍ਰਚਾਰ ਦੀ ਲਹਿਰ ਚਲਾਈ ਹੈ। ਖਾਸ ਕਰਕੇ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ, ਮਾਝਾ ਏਰੀਆ ਹੈ, ਬਾਰਡਰ ਏਰੀਆ, ਇਸ ਇਲਾਕੇ ਦੇ ਵਿੱਚ ਬੜੇ ਲੋਕ ਈਸਾਈਅਤ ਵਿੱਚ ਜਾ ਰਹੇ ਨੇ। ਉੱਥੇ ਘਰਾਂ ਘਰਾਂ 'ਚ, ਪਿੰਡਾਂ ਪਿੰਡਾਂ 'ਚ ਜਾ ਕੇ ਇਹ ਲਹਿਰ ਜਿਹੜੀ ਹੈ ਆਰੰਭ ਕੀਤੀ ਜਾਏ। ਤੇ ਬੜਾ ਸੋਹਣਾ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਇਸ ਚੀਜ਼ ਦਾ। ਗਿਆਨੀ ਰਣਜੀਤ ਸਿੰਘ ਬੰਗਲਾ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਸੀ ਇੱਕ ਵਾਰ।
ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਸਾਡਾ ਆਪਣਾ ਬੱਚਾ ਹੈ, ਪ੍ਰਚਾਰਕ ਹੈ, ਸਿੱਖੀ ਦੀ ਗੁਰਮਤਿ ਦੀ ਬੜੀ ਸੂਝ ਸੂਝਵਾਨਤਾ ਹੈ ਇਹਨਾਂ ਨੂੰ। ਸਾਨੂੰ ਗਲਵੱਕੜੀ ਵੱਡੀ ਕਰਨੀ ਪਏਗੀ, ਛੱਡ ਦਈਏ ਇਸ ਚੀਜ਼ ਨਫ਼ਰਤ ਨੂੰ। ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਕੀ ਵਿਚਾਰਕ ਮਤਭੇਦ ਹਰੇਕ ਕਿਸੇ 'ਚ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ। ਤੱਤ ਖਾਲਸਾ ਬੰਦਈ ਖਾਲਸਾ ਵਿੱਚ ਨਾ ਸਨ, ਕਿੰਨੇ ਐ ਸਨ, ਮਿਸਲਾਂ ਵਿੱਚ ਮਤਭੇਦ ਨਹੀਂ ਸਨ। ਪਰ ਜਦੋਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੀ ਗੱਲ ਆਏਗੀ, ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਸਿੱਖ ਰਹਿਤ ਮਰਿਆਦਾ ਦੇ ਉੱਤੇ ਬਹੁਤ ਮਤਭੇਦ ਹਨ ਇਹਨਾਂ ਦੇ ਆਪਸ ਵਿੱਚ। ਦਮਦਮੀ ਟਕਸਾਲ ਦੇ ਵੱਖਰੇ ਹਨ, ਮਿਸ਼ਨਰੀ ਕਾਲਜਾਂ ਦੇ ਵੱਖਰੇ ਨੇ, ਉਹ ਨਿਰੋਲ ਗੁਰਮਤਿ ਦਾ ਪ੍ਰਚਾਰ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਕਰ ਰਹੇ ਨੇ। ਪਤਾ ਉਹਨਾਂ ਨੂੰ ਵੀ ਹੈ ਇਸ ਚੀਜ਼ ਦਾ ਕਿ ਇਹ ਚੀਜ਼ ਗਲਤ ਹੈ, ਕਿ ਜਿਹੜੀ ਸਿੱਖ ਰਹਿਤ ਮਰਿਆਦਾ 'ਚ ਗੱਲ ਕੀਤੀ ਹੈ, ਅੱਜ ਗੁਰਦੁਆਰਿਆਂ ਸਾਹਿਬ ਦੇ ਵਿੱਚ ਮਰਿਆਦਾ ਲਾਗੂ ਨਹੀਂ ਹੋ ਰਹੀ, ਅੱਜ ਉਹਨਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਜੇਕਰ ਸਭ ਤੋਂ ਵੱਧ ਗੁਰਮਤਿ ਪਹਿਰੇ ਦੀ ਗੱਲ ਕੀਤੀ ਹੈ ਸਿੱਖ ਰਹਿਤ ਮਰਿਆਦਾ ਦੀ, ਉਹ ਸਿੱਖ ਮਿਸ਼ਨਰੀ ਕਾਲਜਾਂ ਨੇ ਕੀਤਾ ਕੀਤੀ ਹੈ। ਸਾਡੇ ਕੋਲ ਇੱਕ ਪਲੇਟਫਾਰਮ ਇਹੋ ਹੀ ਹੈ ਸਿੱਖੀ ਸਿਧਾਂਤ ਦਾ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਣਾ। ਸਾਡੇ ਕੋਲ ਅੱਜ ਕੋਡ ਆਫ ਕੰਡਕਟ ਮਰਿਆਦਾ ਦੀ ਗੱਲ ਕੀਤੀ ਜਾਏ, ਉਹ ਸਿੱਖ ਰਹਿਤ ਮਰਿਆਦਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਹੈ। jathedar kuldip singh ਗੜਗੱਜ ਹੋਰਾਂ ਨੇ ਗੱਲ ਕੀਤੀ ਹੈ। ਸਾਨੂੰ ਸਿੱਖ ਰਹਿਤ ਮਰਿਆਦਾ ਦਾ ਪ੍ਰਚਾਰ ਘਰ ਘਰ ਵਿੱਚ, ਪਿੰਡ ਪਿੰਡ ਵਿੱਚ, ਨਗਰ ਨਗਰ ਵਿੱਚ ਕਰਨਾ ਚਾਹੀਦਾ ਹੈ। ਤੇ ਜੇਕਰ ਰਣਜੀਤ ਸਿੰਘ ਢੱਡਰੀਆਂ ਵਾਲੇ ਆਪਣੇ ਦੀਵਾਨ ਸ਼ੁਰੂ ਕਰਦੇ ਹਨ ਤੇ ਉਹਦੇ ਨਾਲ ਕੌਮ ਦਾ ਵੀ ਫਾਇਦਾ ਹੈ ਇਸ ਚੀਜ਼ ਦਾ। ਬਹੁਤ ਵੱਡੇ ਇਕੱਠ ਹੁੰਦੇ ਨੇ, ਗੁਰਮਤਿ ਦੀ ਗੱਲ ਹੁੰਦੀ ਹੈ। ਵਿਸਾਖੀ ਤੇ ਫਿਰ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਸੰਚਾਰ ਹੋਇਆ ਸੀ, ਕਿੰਨੇ ਸੈਂਕੜੇ ਲੋਕਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ। ਤੇ ਯਾਦ ਰੱਖਣਾ, ਸਾਨੂੰ ਇਸ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਸਿਧਾਂਤ ਦੀ ਗੱਲ ਕਰਨ ਲੱਗਿਆਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਫਿਰ ਅਸੀਂ ਕੇਵਲ ਪ੍ਰਚਾਰਕਾਂ ਦੇ ਉੱਤੇ ਡਿਪੈਂਡ ਨਾ ਰਹੀਏ ਕਿ ਪ੍ਰਚਾਰਕ ਪ੍ਰਚਾਰ ਕਰਨਗੇ, ਅਸੀਂ ਫਿਰ ਜਿਹੜੀ ਹੈ ਅਸੀਂ ਗੁਰਮਤਿ ਦੀ ਗੱਲ ਸੁਣਾਂਗੇ ਕਰਾਂਗੇ ਨਾ। ਇਹ ਇਕੱਲੇ ਇਕੱਲੇ ਸਿੱਖ ਦਾ ਜਿਹੜਾ ਹੈ ਇਹ ਫਰਜ਼ ਬਣਦਾ ਗੁਰਮਤਿ ਦੀ ਗੱਲ ਨੂੰ ਘਰ ਘਰ ਪਹੁੰਚਾਉਣ ਦਾ। ਜੋ ਭਾਈ ਗੁਰਦਾਸ ਜੀ ਨੇ ਗੱਲ ਕੀਤੀ ਸੀ ਨਾ ਇਹ ਵਾਲੀ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵੀ ਸੋਆ। ਘਰ ਘਰ ਅੰਦਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਪਹੁੰਚਣੀ ਚਾਹੀਦੀ ਹੈ। ਧਰਮ ਪਰਿਵਰਤਨ ਅੱਜ ਸਾਡੇ ਵਿੱਚ ਬਹੁਤ ਵੱਡਾ ਇੱਕ ਜ਼ਹਿਰ ਵਾਂਗ ਜਿਹੜੀ ਹੈ ਚੀਜ਼ ਫੈਲੀ ਹੋਈ ਹੈ, ਜ਼ਹਿਰ ਨੂੰ ਖਤਮ ਕਰਨਾ ਪਏਗਾ। ਨਸਲ ਕੁਸ਼ੀ ਕੇਵਲ ਇਹ ਚੀਜ਼ ਦੀ ਨਹੀਂ ਹੈ। ਜੈਨੋਸਾਈਡ ਹੋਇਆ ਸਾਡੇ ਨਾਲ ਚੁਰਾਸੀ ਦੇ, ਅੱਜ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ, ਜੋ ਲੋਕ ਉਹ ਉਹ ਤਰੀਕੇ ਨਾਲ ਨਹੀਂ ਕਰ ਸਕਿਆ, ਜੇ ਤਰੀਕੇ ਨਾਲ ਹੋ ਰਿਹਾ।
ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਗੱਲ, ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਸਿਧਾਂਤ ਸਮਝਣ ਦੇ ਲਈ ਸਾਨੂੰ ਗੁਰਬਾਣੀ ਨੂੰ ਆਪ ਪੜ੍ਹਨਾ ਪਏਗਾ, ਗੁਰਮਤਿ ਨੂੰ ਸਾਨੂੰ ਆਪ ਸਮਝਣਾ ਪਏਗਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਦੇ ਸਹਿਜ ਪਾਠ ਆਪ ਕਰੀਏ, ਆਪਣੇ ਬੱਚਿਆਂ ਨੂੰ ਨਾਲ ਜੋੜੀਏ। ਯੰਗ ਜਨਰੇਸ਼ਨ ਸਾਡੀ ਕਿੰਨੀ ਕੁ ਗੁਰੂ ਘਰਾਂ ਦੇ ਵਿੱਚ ਆ ਰਹੀ ਹੈ। ਮਾਫ ਕਰਿਓ, ਗੱਲਾਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਇਹ ਚੀਜ਼ ਦੀਆਂ। ਤੁਸੀਂ ਬਾਹਰ ਤੁਹਾਡੇ ਬੱਚੇ ਗਏ ਹੋਏ ਨੇ, ਪੁੱਛ ਕੇ ਦੇਖੋ ਉਹਨਾਂ ਨੂੰ। ਜੋ ਕ੍ਰਿਸਚੀਅਨਿਟੀ, ਕ੍ਰਿਸਚਨ ਲੋਕਾਂ ਨੇ ਬਾਹਰ ਚਰਚ ਬਣਾਏ ਹੋਏ ਸਨ ਵੱਡੇ ਵੱਡੇ, ਸਾਡੇ ਲੋਕਾਂ ਨੇ, ਸਿੱਖਾਂ ਨੇ ਬਾਹਰ ਜਿਹੜੇ ਨੇ ਉਹ ਚਰਚਾਂ ਨੂੰ ਖਰੀਦਿਆ, ਚਰਚਾਂ ਨੂੰ ਖਰੀਦ ਕੇ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਨੇ। ਪੁੱਛਿਆ ਜਾਏ ਕਿਉਂ, ਉਹ ਉਹ ਚਰਚ ਦੇ ਵਿੱਚ, ਉਹ ਗਿਰਜੇ ਘਰਾਂ ਦੇ ਵਿੱਚ ਕੋਈ ਆਉਣ ਨੂੰ ਤਿਆਰ ਨਹੀਂ ਸੀ। ਸਿੱਖਾਂ ਨੇ ਉਹਨਾਂ ਚਰਚਾਂ ਨੂੰ ਖਰੀਦਿਆ, ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਨੇ, ਹਾਇਰ ਕੀਤਾ ਉਹਨਾਂ ਨੂੰ। ਤੇ ਮਾਫ ਕਰਿਓ, ਉਹ ਦਿਨ ਦੂਰ ਨਹੀਂ ਹੋਣਗੇ ਜੇ ਇਹ ਕੁਝ ਚੱਲਦਾ ਰਿਹਾ। ਧਰਮ ਪਰਿਵਰਤਨ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਗੁਰਦੁਆਰਾ ਸਾਹਿਬ ਖਾਲੀ ਹੋਏ ਪਏ ਹੋਏ ਨੇ। ਇੰਨੇ ਇੰਨੇ ਵੱਡੇ ਅਸੀਂ ਦਰਬਾਰ ਸਾਹਿਬ ਹਾਲ ਬਣਾਏ ਨੇ, ਇੰਨਾ ਇੰਨਾ ਸੋਹਣਾ ਸੰਗਤ ਦੇ ਰਹਿਣ ਵਾਸਤੇ, ਬੈਠਣ ਵਾਸਤੇ ਪ੍ਰਬੰਧ ਕੀਤਾ ਹੋਇਆ, ਏਸੀ, ਪੱਖੇ ਸਭ ਕੁਝ ਲੱਗਾ ਹੋਇਆ ਹੈ। ਸਾਡੀ ਯੰਗ ਜਨਰੇਸ਼ਨ ਕਿੰਨੀ ਕੁ ਆ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ? ਕਿੰਨੇ ਕੁ ਨੇ ਉਹ ਲੋਕ ਜਿਹੜੇ ਦਸ ਤੋਂ ਬਾਰਾਂ ਸਾਲ ਤੋਂ ਲੈ ਕੇ ਅਠਾਰਾਂ, ਵੀਹ, ਪੱਚੀ ਸਾਲ ਤੱਕ ਦੇ ਨੌਜਵਾਨ ਵੀਰ ਭੈਣਾਂ ਗੁਰਦੁਆਰਾ ਸਾਹਿਬ ਆ ਕੇ ਬੈਠਦੇ ਨੇ? ਗੁਰਬਾਣੀ ਦੀ ਗੱਲ ਬੱਚਿਆਂ ਤੱਕ ਕਿੰਨੀ ਕੁ ਪਹੁੰਚ ਰਹੀ ਹੈ? ਤੇ ਮਾਫ ਕਰਿਓ, ਦਿਨ ਦੂਰ ਨਹੀਂ ਹੋਣਗੇ ਜਦੋਂ ਸਾਡੇ ਗੁਰਦੁਆਰਾ ਸਾਹਿਬ ਨੂੰ ਉਹ ਲੋਕ ਹਾਇਰ ਕਰਕੇ ਆਪਣੇ ਚਰਚਾਂ ਸਥਾਪਿਤ ਕਰ ਲੈਣਗੇ। ਸ਼ਬਦ ਕੌੜੇ ਨੇ ਪਰ ਪਚਾਉਣੇ ਬਹੁਤ ਔਖੇ ਨੇ, ਸਮਝਣਾ ਪਏਗਾ। ਛੋਟੀ ਜਿਹੀ ਗੱਲ ਕਹਿ ਕੇ ਪੱਲਾ ਨਾ ਆਪਣਾ ਝਾੜੀਏ ਕਿ ਭਾਈ ਸਾਹਿਬ ਨਹੀਂ, ਬੱਚੇ ਅਜੇ ਪੜ੍ਹ ਰਹੇ ਨੇ, ਨਹੀਂ ਸਿੱਖੀ ਦੀ ਬਹੁਤੀ ਲੋੜ ਕੀ ਪਾਉਣਾ ਹੈ। ਯਾਦ ਰੱਖਿਓ, ਅਸੀਂ ਆਪਣੇ ਬੱਚਿਆਂ ਨੂੰ ਜਿਵੇਂ ਪੋਲੀਓ ਦੀ ਬੂੰਦ ਪਿਆਉਂਦੇ ਹੁੰਦੇ ਸੀ ਨਾ, ਅੱਜ ਵੀ ਹੈ। ਅੱਜ ਦੇ ਸਰਕਾਰ ਨੇ ਇਹ ਗੱਲ ਕਹੀ ਹੈ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ, ਘਰਾਂ 'ਚ ਜਾ ਕੇ ਪੋਲੀਓ ਬੂੰਦ ਪਿਆ ਕੇ ਆਓ। ਕਦੇ ਇਹ ਚੀਜ਼ ਨੂੰ ਕੀਤਾ ਸੀ ਕਦੇ ਇਹ ਚੀਜ਼ ਨੂੰ ਕਿ ਨਹੀਂ ਨਹੀਂ ਕੋਈ ਲੋੜ ਨਹੀਂ ਹੈ ਪੋਲੀਓ ਬੂੰਦ ਪਿਆਉਣ ਦੀ, ਕੋਈ ਲੋੜ ਨਹੀਂ ਹੈ। ਪਤਾ ਸੀ ਜੇਕਰ ਕੱਲ੍ਹ ਨੂੰ ਸਰੀਰ ਵਿੱਚ ਕੋਈ ਐਸਾ ਜਿਹਾ ਕੋਈ ਘਟਨਾਕ੍ਰਮ ਵਾਪਰੇ ਵਾਪਰ ਗਿਆ, ਸਰੀਰ ਅਪਾਹਿਜ ਹੋ ਜਾਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੀ ਖੁਰਾਕ ਆਪਣੇ ਬੱਚਿਆਂ ਨੂੰ ਦਈਏ। ਮਾਫ ਕਰਿਓ, ਬੱਚੇ ਅਪਾਹਿਜ ਹੋ ਜਾਣਗੇ ਧਰਮ ਵਾਲੇ ਪਾਸਿਓਂ, ਬੱਚਿਆਂ ਨੇ ਸੱਚੀ ਅਪਾਹਿਜ ਹੋ ਜਾਣਾ ਹੈ। ਆਉਣ ਵਾਲੀਆਂ ਪੀੜ੍ਹੀਆਂ ਅਸੀਂ ਸਿੱਖੀ ਦੇ ਨਾਲ ਨਾਲ ਜੇ ਨਾ ਜੋੜੀਆਂ, ਬਹੁਤ ਵੱਡਾ ਘਾਟਾ ਖਾਵਾਂਗੇ।
ਭਾਈ ਤਿਲਕਾ ਜੀ ਸਨ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਉੱਥੇ ਜੋਗੀ ਸੀ ਇੱਕ, ਪਖੰਡ ਕਰਨ ਵਾਲਾ, ਵਹਿਮ ਕਰਨ ਵਾਲਾ, ਲੋਕਾਂ ਨੂੰ ਪਾਉਣ ਵਾਲਾ। ਉਹਨੇ ਇੱਕ ਮਾਲਕ ਆਫਰ ਹੀ ਕਹਿ ਦਈਏ, ਉਹਨੇ ਇੱਕ ਗੱਲ ਪ੍ਰਚਾਰ ਦਿੱਤੀ, ਕਹਿੰਦਾ ਮੈਨੂੰ ਜਿਹੜਾ ਮੇਰੇ ਦਰਸ਼ਨ ਕਰੇਗਾ ਨਾ, ਉਹਨੂੰ ਇੱਕ ਸਾਲ ਵਾਸਤੇ ਸਵਰਗ ਪ੍ਰਾਪਤ ਹੋਏਗਾ। ਜਿਹੜੇ ਕੁਝ ਕੱਚੇ ਪਿੱਲੇ ਸਨ ਉਹ ਸਾਰੇ ਚਲੇ ਗਏ, ਪਰ ਜਿਹੜੇ ਭਾਈ ਤਿਲਕੇ ਦੀ ਸੰਗਤ ਵਿੱਚ ਰਹਿਣ ਵਾਲੇ ਸਨ ਕੋਈ ਨਾ ਉੱਥੇ ਗਿਆ। ਇਹ ਬੜਾ ਹੈਰਾਨ ਹੋਇਆ, ਕੋਈ ਆਉਂਦਾ ਨਹੀਂ ਮੇਰੇ ਕੋਲ। ਫਿਰ ਇਹਨੇ ਇੱਕ ਵੱਡਾ ਸ਼ੜਯੰਤਰ ਰਚਿਆ, ਜੇਕਰ ਭਾਈ ਤਿਲਕਾ ਮੇਰੇ ਕੋਲ ਆ ਜਾਏ ਤਾਂ ਬਾਕੀ ਇਹਨੂੰ ਇਹਨੂੰ ਵਿਚਾਰਧਾਰਾ ਨਾਲ ਜੁੜਨ ਵਾਲੇ ਸਾਰੇ ਆ ਜਾਣਗੇ। ਇਹਨੇ ਆਪਣੇ ਬੰਦਿਆਂ ਨੂੰ ਭੇਜਿਆ, ਕਹਿੰਦਾ ਤਿਲਕਾ ਜੀ ਨੂੰ ਕਹੋ ਕਿ ਮੇਰੇ ਦਰਸ਼ਨ ਕਰਕੇ ਜਾ, ਜੇ ਦਰਸ਼ਨ ਕਰੇਗਾ ਤੈਨੂੰ ਪੰਜ ਸਾਲ ਵਾਸਤੇ ਸਵਰਗ ਪ੍ਰਾਪਤ ਹੋਏਗਾ। ਭਾਈ ਤਿਲਕਾ ਜੀ ਨਾ ਗਏ। ਇਹ ਯੋਗੀ ਹਾਰ ਕੇ ਹੰਬ ਕੇ ਆਪ ਗਿਆ, ਜਾ ਕੇ ਦਰਵਾਜ਼ੇ ਖੜਕਾਉਣ ਲੱਗਿਆ। ਭਾਈ ਤਿਲਕਾ ਜੀ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਹੁਣ ਬਾਹਰ ਖੜਿਆ ਜੋਗੀ ਦਰਵਾਜ਼ਾ ਖੜਕਾਉਂਦਾ, ਤਿਲਕਾ ਜੀ ਦਰਵਾਜ਼ਾ ਖੋਲੋ, ਕੀ ਕਹਿਣਾ ਹੈ, ਤੁਹਾਨੂੰ ਦਰਸ਼ਨ ਦੇਣੇ ਨੇ। ਤੇ ਜੇਕਰ ਭਾਈ ਤਿਲਕਾ ਜੀ ਦਰਵਾਜ਼ਾ ਖੋਲ ਲੈਂਦੇ, ਇਹਨੇ ਰੌਲਾ ਪਾ ਦੇਣਾ ਸੀ, ਦੇਖੋ ਤਿਲਕਾ ਜੀ ਨੇ ਮੇਰੇ ਦਰਸ਼ਨ ਕਰ ਲਏ, ਹੁਣ ਇਹਨਾਂ ਨੂੰ ਸਵਰਗ ਪ੍ਰਾਪਤ ਹੋਏਗਾ, ਬਾਕੀ ਮਰਨ ਮੰਨਣ ਵਾਲੇ ਤੇ ਆਪੇ ਮਗਰ ਤੁਰ ਪੈਂਦੇ ਨੇ। ਭਾਈ ਤਿਲਕਾ ਜੀ ਨੇ ਦਰਵਾਜ਼ਾ ਨਾ ਖੋਲਿਆ। ਕਹਿੰਦੇ ਤੇਰੇ ਸਵਰਗ ਜਿਹੜੇ ਹਨ ਮੇਰੇ ਗੁਰੂ ਦੇ ਉੱਤੇ ਮੈਂ ਕਈ ਸਵਰਗ ਵਾਰ ਦਿਆਂ, ਮੈਨੂੰ ਤੇਰੇ ਸਵਰਗ ਦੀ ਲੋੜ ਨਹੀਂ। ਕਿਆ ਨਰਕ ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮੈਨੂੰ ਗੁਰੂ ਦੀ ਕਿਰਪਾ ਦੀ ਲੋੜ ਹੈ, ਤੇਰੇ ਸਵਰਗਾਂ ਦੀ ਲੋੜ ਨਹੀਂ ਹੈ। ਬੜੇ ਤਰਲੇ ਲਏ, ਮਿੰਨਤਾਂ ਕੀਤੀਆਂ, ਗੁਰੂ ਦਾ ਵਾਸਤਾ ਪਾਇਆ, ਤੇਰੇ 'ਚ ਇੰਨੀ ਦ੍ਰਿੜਤਾ ਕਿੱਥੋਂ ਆਈ? ਭਾਈ ਤਿਲਕੇ, ਇਹਨਾਂ ਗੁਰਬਾਣੀ ਦਾ ਜਜ਼ਬਾ ਤੇਰੇ ਕੋਲ ਕਿੱਥੋਂ ਆਇਆ ਏ? ਤੈਨੂੰ ਸਵਰਗਾਂ ਦੀ ਲੋੜ ਵੀ ਨਹੀਂ। ਕਿਹੜਾ ਗੁਰੂ ਹੈ ਜਿਹਦੇ ਤੇ ਤੂੰ ਹਜ਼ਾਰਾਂ ਸਵਰਗ ਵਾਰ ਕੇ ਸੁੱਟ ਦੇਂ? ਮੈਂ ਐਸੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਦੇ ਕੋਲ ਲੈ ਕੇ ਆਇਆ ਸੀ ਜੋਗੀ ਨੂੰ। ਸਾਡੀ ਤੇ ਸਿੱਖੀ ਆ ਸੀ ਨਾ, ਸਾਡੇ ਕੋਲ ਤਰਲੇ ਲੈ ਕੇ ਲੋਕੀ ਸਿੱਖੀ ਲੈਣ ਵਾਸਤੇ ਕਹਿੰਦੇ ਸਨ, ਭਾਈ ਮੰਝ ਵਰਗੇ ਕਹਿੰਦੇ ਸਨ ਪੰਜਵੇਂ ਪਾਤਸ਼ਾਹ ਮਹਾਰਾਜ ਸਿੱਖੀ ਦੀ ਦਾਤ ਦੇ ਦਿਓ ਬਸ। ਅੱਜ ਅਸੀਂ ਆਪਣੇ ਘਰ ਵੱਲ ਝਾਤੀ ਨਹੀਂ ਮਾਰੀ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹੱਥ ਅੱਡ ਕੇ ਮੰਗ ਰਹੇ ਹਾਂ। ਕਿੱਡੀ ਵੱਡੀ ਘਾਟ ਹੋ ਗਈ ਸਾਡੀ।